ਦੋਸਤੋ, ਜਦੋਂ ਮੈਂ ਛੋਟਾ ਹੁੰਦਾ ਸੀ ਤਾਂ ਮੇਰੇ ਬਹੁਤ ਸਾਰੇ ਸੁਪਨੇ ਹੁੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਇਸ ਤਰ੍ਹਾਂ ਹੈ: ਜਦੋਂ ਮੈਂ ਸੱਠ ਪੈਂਹਠ ਦੇ ਆਸ-ਪਾਸ ਹੋਵਾਂਗਾ ਤਾਂ ਮੇਰੇ ਕੋਲ ਤਲਾਬ, ਸਵਿਮਿੰਗ ਪੂਲ ਵਾਲਾ ਵੱਡਾ ਬੰਗਲਾ ਹੋਵੇਗਾ, ਇੱਕ ਲੰਬੀ ਸੋਹਣੀ ਬੀ ਐਮ ਡਬਲਿਊ ਵਰਗੀ ਕਾਰ ਹੋਵੇਗੀ, ਕਰੋੜਾਂ ਰੁਪਈਏ ਧਨ ਹੋਵੇਗਾ, ਤਾਂ ਫਿਰ ਮੈਂ ਪੁਰਾਣੇ ਆਪਣੇ ਯਾਰਾਂ ਦੋਸਤਾਂ ਨਾਲ ਦੁਨੀਆ ਭਰ ਦੀ ਸੈਰ ਲਈ ਜਾਵਾਂਗਾ। ਭਾਵੇਂ ਕਿ ਕਿਹਾ ਜਾਂਦਾ ਹੈ ਸੁਪਨੇ ਸੁਪਨੇ ਹੀ ਹੁੰਦੇ ਨੇ, ਪਰ ਇੱਥੇ ਇੱਕ ਵੱਡੀ ਖੁਸ਼ਖਬਰੀ ਹੈ। ਪਤਾ ਕੀ? ਤੁਹਾਡੇ ਸਾਰਿਆਂ ਦੀਆਂ ਸ਼ੁਭ ਕਾਵਾਂ ਕਾਮਨਾਵਾਂ ਤੇ ਅਰਦਾਸਾਂ ਸਦਕਾ ਇੱਕ ਸੁਪਨਾ ਤਾਂ ਜ਼ਰੂਰ ਪੂਰਾ ਹੋ ਗਿਆ ਕਿ ਹੁਣ ਮੈਂ ਸੱਠ ਸਾਲ ਦਾ ਵੀ ਤੇ ਪੈਂਹਠ ਸਾਲ ਦਾ ਵੀ ਹੋ ਗਿਆ।